ਪੰਜਾਬ-ਹਰਿਆਣਾ ਦੇ ਇਨ੍ਹਾਂ ਇਲਾਕਿਆਂ 'ਚ ਜ਼ਮੀਨ ਦੇ ਜਿਹੜੇ ਰੇਟ ਨੇ ਅਸਮਾਨ ਚੜ੍ਹ ਜਾਣਗੇ। ਤੁਹਾਨੂੰ ਦੱਸ ਦਈਏ ਕਿ ਜ਼ਮੀਨਾਂ ਦੇ ਭਾਅ ਜਿਹੜੇ ਆ ਵੱਧ ਜਾਣਗੇ, ਕਿਉਂਕਿ ਇੱਥੇ ਨਵੇਂ ਤਿੰਨ ਐਕਸਪ੍ਰੈਸ ਜਿਹੜੇ Highway ਨੇ ਉਹ ਬਣਨ ਜਾ ਰਹੇ ਨੇ। ਹਰਿਆਣਾ ਤੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਦੇ ਵਿੱਚ ਛੇਤੀ ਹੀ ਤਿੰਨ ਹੋਰ ਨਵੇਂ Highway ਬਣਨ ਜਾ ਰਹੇ ਨੇ। ਇਹ ਤਿੰਨ ਨਵੇਂ Highway ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਏ ਜਾਣਗੇ। ਇਹ Highway ਪਾਣੀਪਤ ਤੋਂ ਡੱਬਵਾਲੀ Highway, ਹਿਸਾਰ ਤੋਂ ਰੇਵਾੜੀ ਅਤੇ ਅੰਬਾਲਾ ਤੋਂ ਦਿੱਲੀ Highway ਵਿਚਕਾਰ ਬਣਾਏ ਜਾਣਗੇ। ਕੇਂਦਰ ਨੇ ਇਹਨਾਂ ਤਿੰਨਾਂ ਰਾਸ਼ਟਰੀ ਰਾਜਮਾਰਗਾਂ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਸ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਬੋਝ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ। ਇਹਨਾਂ ਪ੍ਰੋਜੈਕਟਾਂ ਕਾਰਨ ਹਰਿਆਣਾ ਤੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਦੇ ਭਾਅ ਆਸਮਾਨ ਚੜ੍ਹ ਸਕਦੇ ਨੇ। ਅੰਬਾਲਾ ਤੇ ਦਿੱਲੀ ਦੇ ਵਿਚਕਾਰ ਯਮੁਨਾ ਦੇ ਨਾਲ ਨਵਾਂ Highway ਬਣਨ ਨਾਲ ਚੰਡੀਗੜ੍ਹ ਅਤੇ ਦਿੱਲੀ ਦੀ ਦੂਰੀ ਦੋ ਢਾਈ ਘੰਟੇ ਦੇ ਵਿੱਚ ਘਟ ਜਾਵੇਗੀ। ਯਮੁਨਾ ਦੇ ਕਿਨਾਰੇ Highway ਦੇ ਨਿਰਮਾਣ ਦੇ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਦਬਾਅ ਘਟ ਜਾਵੇਗਾ। ਨਵੇਂ Highway ਦੀ ਵਰਤੋਂ ਦਿੱਲੀ ਅਤੇ ਹਰਿਆਣਾ, ਚੰਡੀਗੜ੍ਹ, ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਵਿਚਕਾਰ ਆਵਾਜਾਈ ਲਈ ਕੀਤੀ ਜਾਵੇਗੀ। ਨਵੀਂ ਦਿੱਲੀ ਤੋਂ ਅੰਬਾਲਾ ਤੱਕ ਨਵਾਂ Highway ਬਣਾਇਆ ਜਾਵੇਗਾ। ਇਸ ਨੂੰ ਪੰਚਕੂਲਾ ਤੋਂ ਯਮੁਨਾ ਨਗਰ ਤੱਕ ਐਕਸਪ੍ਰੈਸ ਵੇ ਰਾਹੀਂ ਵੀ ਜੋੜਿਆ ਜਾਵੇਗਾ। ਪਾਣੀਪਤ ਤੋਂ ਚੌਟਾਲਾ ਪਿੰਡ ਤੱਕ ਨਵਾਂ ਗ੍ਰੀਨਫੀਲਡ ਐਕਸਪ੍ਰੈਸ ਵੇ ਬਣਾਇਆ ਜਾਵੇਗਾ। ਇਹ ਬੀਕਾਨੇਰ ਤੋਂ ਮੇਰਠ ਤੱਕ ਸਿੱਧੀ ਸੰਪਰਕ ਪ੍ਰਦਾਨ ਕਰੇਗਾ। ਕੇਂਦਰ ਸਰਕਾਰ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੁਣ ਨੈਸ਼ਨਲ Highway ਅਥਾਰਟੀ ਇਸ ਸੰਬੰਧੀ ਵਿਸਥਾਰਤ ਰਿਪੋਰਟ ਤਿਆਰ ਕਰੇਗੀ। ਰਿਪੋਰਟ ਮਨਜ਼ੂਰ ਹੋਣ ਤੋਂ ਬਾਅਦ ਟੈਂਡਰ ਜਾਰੀ ਕਰਕੇ Highway ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਜਲਦੀ National Highway Authority of India ਦੇ ਅਧਿਕਾਰੀ ਡੀਪੀਆਰ ਤਿਆਰ ਕਰਨਾ ਸ਼ੁਰੂ ਕਰ ਦੇਣਗੇ। ਲੋਕ ਨਿਰਮਾਣ ਵਿਭਾਗ ਅਨੁਸਾਰ ਡੱਬਵਾਲੀ ਤੋਂ ਪਾਣੀਪਤ ਤੱਕ ਇਹ ਚਾਰ ਮਾਰਗੀ ਸੜਕ ਡੱਬਵਾਲੀ, ਕਾਲਾਂਵਾਲੀ ਰੋੜੀ, ਸਰਦੂਲਗੜ੍ਹ, ਹੰਸਪੁਰ, ਰਤੀਆ, ਭੂਨਾ, ਸਨਿਆਣਾ, ਉਕਲਾਣਾ, ਲਿਟਾਨੀ, ਉਚਾਨਾ, ਨਾਗੂਰਾਨ, ਅਸੰਧ, ਸਫੈਦੋ ਸ਼ਾਮਲ ਨੇ। ਫਤਿਹਾਬਾਦ 'ਚ ਪ੍ਰਸਤਾਵ ਚਾਰ ਮਾਰਗੀ ਕਾਰੀਡੋਰ ਪੰਜਾਬ ਦੀ ਸਰਹੱਦ ਤੇ ਹੰਸਪੁਰ ਤੋਂ ਸ਼ੁਰੂ ਹੋ ਕੇ ਰਤੀਆ, ਭੂਨਾ ਅਤੇ ਸਨਿਆਣਾ ਚੋਂ ਲੰਘੇਗਾ। ਜਿਨ੍ਹਾਂ ਸ਼ਹਿਰਾਂ ਰਾਹੀਂ ਫੋਰ ਲੇਨ ਪ੍ਰਸਤਾਵਿਤ ਹੈ, ਉਹ ਜ਼ਿਆਦਾਤਰ ਰਾਜਮਾਰਗ ਹਨ ਅਤੇ ਕਈ ਥਾਵਾਂ ਤੇ ਜ਼ਿਲ੍ਹਾ ਸੜਕਾਂ ਸਿਰਫ ਅਠਾਰਾਂ ਫੁੱਟ ਚੌੜੀਆਂ ਨੇ। ਰਾਜਮਾਰਗ ਚੌਵੀ ਫੁੱਟ ਚੌੜਾ ਹੈ। ਇਸ ਲਈ ਜੇਕਰ ਚਾਰ ਮਾਰਗੀ ਬਣਾਇਆ ਜਾਵੇ ਤਾਂ ਆਵਾਜਾਈ ਲਈ ਵਧੀਆ ਸਹੂਲਤਾਂ ਉਪਲਬਧ ਹੋਣਗੀਆਂ। ਪੰਜਾਬ-ਹਰਿਆਣਾ ਦੇ ਇਨ੍ਹਾਂ ਇਲਾਕਿਆਂ 'ਚ ਜ਼ਮੀਨ ਦੇ ਜਿਹੜੇ ਰੇਟ ਨੇ ਅਸਮਾਨ ਚੜ੍ਹ ਜਾਣਗੇ। ਤੁਹਾਨੂੰ ਦੱਸ ਦਈਏ ਕਿ ਜ਼ਮੀਨਾਂ ਦੇ ਭਾਅ ਜਿਹੜੇ ਆ ਵੱਧ ਜਾਣਗੇ, ਕਿਉਂਕਿ ਇੱਥੇ ਨਵੇਂ ਤਿੰਨ ਐਕਸਪ੍ਰੈਸ ਜਿਹੜੇ Highway ਨੇ ਉਹ ਬਣਨ ਜਾ ਰਹੇ ਨੇ। ਹਰਿਆਣਾ ਤੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਦੇ ਵਿੱਚ ਛੇਤੀ ਹੀ ਤਿੰਨ ਹੋਰ ਨਵੇਂ Highway ਬਣਨ ਜਾ ਰਹੇ ਨੇ। ਇਹ ਤਿੰਨ ਨਵੇਂ Highway ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਏ ਜਾਣਗੇ। ਇਹ Highway ਪਾਣੀਪਤ ਤੋਂ ਡੱਬਵਾਲੀ Highway, ਹਿਸਾਰ ਤੋਂ ਰੇਵਾੜੀ ਅਤੇ ਅੰਬਾਲਾ ਤੋਂ ਦਿੱਲੀ Highway ਵਿਚਕਾਰ ਬਣਾਏ ਜਾਣਗੇ।
ਕੇਂਦਰ ਨੇ ਇਹਨਾਂ ਤਿੰਨਾਂ ਰਾਸ਼ਟਰੀ ਰਾਜਮਾਰਗਾਂ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਹੈ। ਹੁਣ ਇਸ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਬੋਝ ਘੱਟ ਕਰਨ ਦੇ ਵਿੱਚ ਮਦਦ ਮਿਲੇਗੀ। ਇਹਨਾਂ ਪ੍ਰੋਜੈਕਟਾਂ ਕਾਰਨ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਜ਼ਮੀਨਾਂ ਦੇ ਭਾਅ ਆਸਮਾਨ ਚੜ੍ਹ ਸਕਦੇ ਨੇ। ਅੰਬਾਲਾ ਅਤੇ ਦਿੱਲੀ ਦੇ ਵਿਚਕਾਰ ਯਮੁਨਾ ਦੇ ਨਾਲ ਨਵਾਂ Highway ਬਣਨ ਨਾਲ ਚੰਡੀਗੜ੍ਹ ਅਤੇ ਦਿੱਲੀ ਦੀ ਦੂਰੀ ਦੋ ਢਾਈ ਘੰਟੇ ਦੇ ਵਿੱਚ ਘਟ ਜਾਵੇਗੀ। ਯਮੁਨਾ ਦੇ ਕਿਨਾਰੇ Highway ਦੇ ਨਿਰਮਾਣ ਦੇ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਦਬਾਅ ਘਟ ਜਾਵੇਗਾ। ਨਵੇਂ Highway ਦੀ ਵਰਤੋਂ ਦਿੱਲੀ ਅਤੇ ਹਰਿਆਣਾ, ਚੰਡੀਗੜ੍ਹ, ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਵਿਚਕਾਰ ਆਵਾਜਾਈ ਲਈ ਕੀਤੀ ਜਾਵੇਗੀ। ਨਵੀਂ ਦਿੱਲੀ ਤੋਂ ਅੰਬਾਲਾ ਤੱਕ ਨਵਾਂ Highway ਬਣਾਇਆ ਜਾਵੇਗਾ। ਇਸ ਨੂੰ ਪੰਚਕੂਲਾ ਤੋਂ ਯਮੁਨਾ ਨਗਰ ਤੱਕ ਐਕਸਪ੍ਰੈਸ ਵੇ ਰਾਹੀਂ ਵੀ ਜੋੜਿਆ ਜਾਵੇਗਾ। ਪਾਣੀਪਤ ਤੋਂ ਚੌਟਾਲਾ ਪਿੰਡ ਤੱਕ ਨਵਾਂ ਗ੍ਰੀਨ ਫੀਲਡ ਐਕਸਪ੍ਰੈਸ ਵੇ ਬਣਾਇਆ ਜਾਵੇਗਾ। ਇਹ ਬੀਕਾਨੇਰ ਤੋਂ ਮੇਰਠ ਤੱਕ ਸਿੱਧੀ ਸੰਪਰਕ ਪ੍ਰਦਾਨ ਕਰੇਗਾ। ਕੇਂਦਰ ਸਰਕਾਰ ਤੋਂ ਮਨਜ਼ੂਰੀ ਮਿਲਣ ਤੋਂ ਬਾਅਦ ਹੁਣ ਨੈਸ਼ਨਲ Highway ਅਥਾਰਟੀ ਇਸ ਸੰਬੰਧੀ ਵਿਸਥਾਰਤ ਰਿਪੋਰਟ ਤਿਆਰ ਕਰੇਗੀ। ਰਿਪੋਰਟ ਮਨਜ਼ੂਰ ਹੋਣ ਤੋਂ ਬਾਅਦ ਟੈਂਡਰ ਜਾਰੀ ਕਰਕੇ Highway ਬਣਾਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਜਾਵੇਗੀ। ਜਲਦੀ National Highway Authority of India ਦੇ ਅਧਿਕਾਰੀ ਡੀਪੀਆਰ ਤਿਆਰ ਕਰਨਾ ਸ਼ੁਰੂ ਕਰ ਦੇਣਗੇ। ਲੋਕ ਨਿਰਮਾਣ ਵਿਭਾਗ ਅਨੁਸਾਰ ਡੱਬਵਾਲੀ ਤੋਂ ਪਾਣੀਪਤ ਤੱਕ ਇਹ ਚਾਰ ਮਾਰਗੀ ਸੜਕ ਡੱਬਵਾਲੀ, ਕਾਲਾਂਵਾਲੀ ਰੋੜੀ, ਸਰਦੂਲਗੜ੍ਹ, ਹੰਸਪੁਰ, ਰਤੀਆ, ਭੂਨਾ, ਸਨਿਆਣਾ, ਉਕਲਾਣਾ, ਲਿਟਾਨੀ, ਉਚਾਨਾ, ਨਾਗੂਰਾਨ, ਅਸੰਧ, ਸਫੈਦੋ ਸ਼ਾਮਲ ਨੇ। ਫਤਿਹਾਬਾਦ 'ਚ ਪ੍ਰਸਤਾਵ ਚਾਰ ਮਾਰਗੀ ਕਾਰੀਡੋਰ ਪੰਜਾਬ ਦੀ ਸਰਹੱਦ ਤੇ ਹੰਸਪੁਰ ਤੋਂ ਸ਼ੁਰੂ ਹੋ ਕੇ ਰਤੀਆ, ਭੂਨਾ ਅਤੇ ਸਨਿਆਣਾ ਚੋਂ ਲੰਘੇਗਾ। ਜਿਨ੍ਹਾਂ ਸ਼ਹਿਰਾਂ ਰਾਹੀਂ ਫੋਰ ਲੇਨ ਪ੍ਰਸਤਾਵਿਤ ਹੈ, ਉਹ ਜ਼ਿਆਦਾਤਰ ਰਾਜਮਾਰਗ ਹਨ ਅਤੇ ਕਈ ਥਾਵਾਂ ਤੇ ਜ਼ਿਲ੍ਹਾ ਸੜਕਾਂ ਸਿਰਫ ਅਠਾਰਾਂ ਫੁੱਟ ਚੌੜੀਆਂ ਨੇ। ਰਾਜਮਾਰਗ ਚੌਵੀ ਫੁੱਟ ਚੌੜਾ ਹੈ। ਇਸ ਲਈ ਜੇਕਰ ਚਾਰ ਮਾਰਗੀ ਬਣਾਇਆ ਜਾਵੇ ਤਾਂ ਆਵਾਜਾਈ ਲਈ ਵਧੀਆ ਸਹੂਲਤਾਂ ਉਪਲਬਧ ਹੋਣਗੀਆਂ।